ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਫ਼ੈਡਰਲ ਲੀਡਰਸ਼ਿਪ ਰੇਸ ਦੇ ਲਈ 1,25,000 ਦਾ ਭੁਗਤਾਨ ਵੱਡੀ ਚੁਣੌਤੀ। ਪਾਰਟੀ ਉਮੀਦਵਾਰਾਂ ਨੂੰ ਕਿਸ਼ਤਾਂ ਦੇ ਵਿੱਚ 3,50,000 ਦੀ ਭਰਨੀ ਹੋਵੇਗੀ ਦਾਖਲਾ ਫੀਸ। ਡਗ ਫੋਰਡ ਵੱਲੋਂ ਅਮਰੀਕਾ ਦੀਆਂ ਸਰਹੱਦੀ ਸ਼ਰਤਾਂ ਪੂਰੀਆਂ ਕਰਨ ਦੀ ਕੈਨੇਡਾ ਸਰਕਾਰ ਨੂੰ ਅਪੀਲ, ਪ੍ਰੋਸੈਸ ਦੇ ਵਿੱਚ ਤੇਜ਼ੀ ਨਾਲ ਕੰਮ ਕਰੇ ਕੈਨੇਡਾ। ਜਨਵਰੀ ਦੌਰਾਨ ਬੇਰੁਜ਼ਗਾਰੀ ਦਰ ਘਟ ਕੇ ਹੋਈ 6.6%, ਆਰਥਿਕਤਾ ਦੇ ਵਿੱਚ 76,000 ਨਵੀਆਂ ਨੌਕਰੀਆਂ ਸ਼ਾਮਿਲ। ਖਬਰਾਂ ਵਿਸਥਾਰ ਦੇ ਨਾਲ। ਫ਼ੈਡਰਲ ਲਿਬਰਲ ਲੀਡਰਸ਼ਿਪ ਦੇ ਉਮੀਦਵਾਰਾਂ ਨੂੰ ਦੌੜ ਦੇ ਵਿੱਚ ਬਣੇ ਰਹਿਣ ਦੇ ਲਈ ਅੱਜ ਇੱਕ ਹੋਰ ਰੁਕਾਵਟ ਪਾਰ ਕਰਨੀ ਪਵੇਗੀ। ਪਾਰਟੀ ਨੂੰ $1,25,000 ਦਾ ਭੁਗਤਾਨ ਕਰਨਾ ਪਵੇਗਾ। ਪਾਰਟੀ ਉਮੀਦਵਾਰਾਂ ਨੂੰ ਕਿਸ਼ਤਾਂ ਦੇ ਵਿੱਚ $3,50,000 ਦੀ ਕੁੱਲ ਦਾਖਲਾ ਫੀਸ ਅਦਾ ਕਰਨ ਦੀ ਮੰਗ ਕਰਦੀ ਹੈ। ਅਜੇ ਵੀ ਇਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਸ ਦੌੜ ਦੇ ਵਿੱਚ ਸ਼ਾਮਿਲ ਉਮੀਦਵਾਰਾਂ ਨੇ $50,000 ਦੇ ਦੋ ਸ਼ੁਰੂਆਤੀ ਭੁਗਤਾਨ ਕੀਤੇ ਨੇ। ਇੱਕ ਭੁਗਤਾਨ ਉਹਨਾਂ ਦੀਆਂ ਮੁਹਿੰਮਾਂ ਨੂੰ ਸ਼ੁਰੂ ਕਰਨ ਦੇ ਲਈ ਤੇ ਦੂਜਾ ਪਾਰਟੀ ਦੀ ਮੈਂਬਰਸ਼ਿਪ ਸੂਚੀ ਤੱਕ ਪਹੁੰਚ ਪ੍ਰਾਪਤ ਕਰਨ ਲਈ ਹੈ। ਜਿਹੜੇ ਉਮੀਦਵਾਰ ਅੱਜ ਦੀ ਸਮਾਂ ਸੀਮਾ ਨੂੰ ਪੂਰਾ ਕਰਦੇ ਨੇ, ਉਹਨਾਂ ਨੂੰ ਹਾਲੇ ਵੀ 17 ਫਰਵਰੀ ਤੱਕ $3,25,000 ਦਾ ਅੰਤਮ ਭੁਗਤਾਨ ਕਰਨਾ ਹੋਵੇਗਾ। ਵੀਰਵਾਰ ਨੂੰ ਸਾਬਕਾ ਲਿਬਰਲ ਹਾਊਸ ਲੀਡਰ ਤੇ ਲੀਡਰਸ਼ਿਪ ਉਮੀਦਵਾਰ ਕਰੀਨਾ ਗੋਲਡ ਨੇ ਕਿਹਾ ਕਿ ਉਹਨਾਂ ਦੀ ਮੁਹਿੰਮ ਦੌੜ ਦੇ ਵਿੱਚ ਬਣੇ ਰਹਿਣ ਦੇ ਲਈ ਉਹ ਸਭ ਕੁਝ ਕਰ ਰਹੇ ਨੇ, ਭਾਵੇਂ ਉਸ ਦੇ ਮੁੱਖ ਵਿਰੋਧੀਆਂ ਦੇ ਸਰੋਤ ਨਾ ਹੋਣ ਦੇ ਬਾਵਜੂਦ ਵੀ। ਉਹਨਾਂ ਕਿਹਾ ਕਿ ਪਾਰਟੀ ਸਥਾਪਨਾ ਨੇ ਉਮੀਦਵਾਰਾਂ ਦੀ ਗਿਣਤੀ ਘੱਟ ਰੱਖਣ ਦੇ ਲਈ ਜਿੰਨਾ ਸੰਭਵ ਹੋ ਸਕੇ ਕੋਸ਼ਿਸ਼ ਕੀਤੀ ਹੈ ਤੇ ਹੁਣ ਬਹੁਤ ਜ਼ਿਆਦਾ ਹਮਲਾਵਰ ਫੰਡ ਇਕੱਠਾ ਕਰਨ ਦੀ ਸੀਮਾ ਨੂੰ ਪੂਰਾ ਕਰਨ ਦੇ ਲਈ ਕੰਮ ਵੀ ਕਰ ਰਹੀ ਹੈ। ਮੰਗਲਵਾਰ ਰਾਤ ਨੂੰ ਭੇਜੀ ਗਈ ਇੱਕ ਫੰਡਰੇਜ਼ਿੰਗ ਈਮੇਲ ਦੇ ਵਿੱਚ ਗੋਲ ਦੀ ਮੁਹਿੰਮ ਨੇ ਸਮਰਥਕਾਂ ਨੂੰ ਦੱਸਿਆ ਕਿ ਉਹਨਾਂ ਦੇ ਉਮੀਦਵਾਰਾਂ ਨੂੰ ਸ਼ਾਮ 5 ਵਜੇ ਤੱਕ $1 ਲੱਖ ਇਕੱਠਾ ਕਰਨ ਦੀ ਲੋੜ ਹੈ। ਅੱਜ ਦੌੜ ਦੇ ਵਿੱਚ ਬਣੇ ਰਹਿਣ ਦੇ ਲਈ ਇੱਕ ਹੋਰ ਉਮੀਦਵਾਰ ਸਾਬਕਾ ਐਮਪੀ ਫਰੈਂਕ ਬੈਲਿਸ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹ ਸਾਰੀਆਂ ਜਿਹੜੀਆਂ ਨੇ ਸਮਾਂ ਸੀਮਾਵਾਂ ਨੂੰ ਪੂਰਾ ਕਰੇਗਾ। ਉਹਨਾਂ ਕਿਹਾ ਕਿ ਉਹ ਪਾਰਟੀ ਨੂੰ ਸਮਝਦੇ ਨੇ ਕਿ ਉਹ ਮੁਸ਼ਕਿਲ ਸਥਿਤੀ ਦੇ ਵਿੱਚ ਹੈ। ਇਹ ਇੱਕ ਬਹੁਤ ਹੀ ਅਹਿਮ ਦੌੜ ਹੈ। ਸਾਡੇ ਕੋਲ ਸਮਾਂ ਘੱਟ ਹੈ, ਪਰ ਪਾਰਟੀ ਜੋ ਕਰ ਰਹੀ ਹੈ ਉਹ ਉਸ ਦਾ ਸਨਮਾਨ ਕਰਦੇ ਨੇ। ਤਿੰਨ ਹੋਰ ਉਮੀਦਵਾਰ ਦੌੜ ਦੇ ਵਿੱਚ ਰਹਿੰਦੇ ਨੇ: ਸਾਬਕਾ ਕੇਂਦਰੀ ਗਵਰਨਰ ਮਾਰਕ ਕਾਰਨੇ ਤੇ ਸਾਬਕਾ ਉਪ ਪ੍ਰਧਾਨ ਕ੍ਰਿਸਟੀਆ ਫਰੀਲੈਂਡ, ਜੋ ਕਿ ਵਿਆਪਕ ਤੌਰ ਦੇ ਉੱਤੇ ਸਭ ਤੋਂ ਅੱਗੇ ਦੇ ਤੌਰ ਦੇ ਉੱਤੇ ਦੇਖੇ ਜਾਂਦੇ ਨੇ, ਤੇ ਸਾਬਕਾ ਐਮਪੀ ਰੂਬੀ ਢੱਲਾ। ਲਿਬਰਲ ਪਾਰਟੀ ਰਿਕਾਰਡ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਉਮੀਦਵਾਰਾਂ ਦੇ ਦੋ ਬਹਿਸਾਂ ਦੇ ਵਿੱਚ ਆਹਮੋ ਸਾਹਮਣੇ ਹੋਣ ਤੋਂ ਬਾਅਦ ਇਹ 9 ਮਾਰਚ ਨੂੰ ਆਪਣਾ ਅਗਲਾ ਆਗੂ ਚੁਣਨਗੇ। ਪਾਰਟੀ ਨੇ ਇੱਕ ਹੋਰ ਹਫ਼ਤਾ ਪਹਿਲਾਂ ਰਿਪੋਰਟ ਕੀਤੀ ਸੀ ਕਿ ਲਗਭਗ 4 ਲੱਖ ਸਮਰਥਕਾਂ ਨੇ ਅੰਤਿਮ ਤਾਰੀਖ ਤੋਂ ਪਹਿਲਾਂ ਲੀਡਰਸ਼ਿਪ ਦੀ ਦੌੜ ਦੇ ਵਿੱਚ ਵੋਟ ਪਾਉਣ ਲਈ ਮੈਂਬਰ ਦੇ ਵਜੋਂ ਰਜਿਸਟਰਡ ਕੀਤਾ ਸੀ। ਓਨਟਾਰੀਓ ਦੇ ਪ੍ਰੋਗਰੈਸਿਵ ਕੰਜ਼ਰਵੇਟਿਵ ਲੀਡਰ ਡਗ ਫੋਰਡ ਨੇ ਬਾਰਡਰ ਜ਼ਾਰ ਨਿਯੁਕਤ ਕਰਨ ਦੇ ਲਈ ਹੋ ਰਹੀ ਦੇਰੀ ਨੂੰ ਲੈ ਕੇ ਫੈਡਰਲ ਸਰਕਾਰ ਦੀ ਨਿੰਦਾ ਕੀਤੀ ਹੈ। ਫੋਰਡ ਦਾ ਕਹਿਣਾ ਹੈ ਕਿ ਟਰੰਪ ਪ੍ਰਸ਼ਾਸਨ ਸਪਸ਼ਟ ਕਰ ਚੁੱਕਾ ਹੈ ਕਿ ਕੈਨੇਡਾ ਅਮਰੀਕਾ ਸਰਹੱਦ ਤੇ ਸੁਰੱਖਿਆ ਮਜ਼ਬੂਤ ਕੀਤੀ ਜਾਣੀ ਚਾਹੀਦੀ ਹੈ। ਇਸ ਕਰਕੇ ਉਹ ਚਾਹੁੰਦੇ ਨੇ ਕਿ ਕੈਨੇਡਾ ਤੇਜ਼ੀ ਦੇ ਨਾਲ ਕੰਮ ਕਰੇ।
ਟੋਰਾਂਟੋ ਦੇ ਸਕਾਰਬੋਰੋ ਇਲਾਕੇ ਦੇ ਵਿੱਚ ਆਪਣੇ ਚੋਣ ਪ੍ਰਚਾਰ ਦੌਰਾਨ ਬੋਲਦਿਆਂ ਫੋਰਡ ਨੇ ਕਿਹਾ ਹੈ ਕਿ ਉਹ ਸਿਆਸਤਦਾਨਾਂ ਦੇ ਸਿਰਫ ਗੱਲਾਂ ਕਰਨ ਅਤੇ ਕਾਰਵਾਈ ਨਾ ਕਰਨ ਤੋਂ ਤੰਗ ਆ ਚੁੱਕੇ ਨੇ। ਇਸ ਹਫ਼ਤੇ ਕੈਨੇਡਾ ਸਰਕਾਰ ਨੇ ਕਿਹਾ ਸੀ ਕਿ ਉਹ ਬਾਰਡਰ ਸੁਰੱਖਿਆ ਦੇ ਵਿੱਚ ਸੁਧਾਰ ਅਤੇ ਇੱਕ ਫੈਂਟਨਿਲ ਜ਼ਾਰ ਨਿਯੁਕਤ ਕਰੇਗੀ ਤਾਂ ਕਿ ਇਸ ਮਾਰੂ ਡਰੱਗਜ਼ ਦੀ ਤਸਕਰੀ ਅਤੇ ਉਤਪਾਦਨ ਨੂੰ ਨੱਥ ਪਾਈ ਜਾ ਸਕੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੋਂ ਅਮਰੀਕਾ ਵੱਲ ਹੁੰਦੇ ਪ੍ਰਵਾਸੀਆਂ ਅਤੇ ਫੈਂਟਨਿਲ ਡਰੱਗਜ਼ ਦੇ ਗੈਰ ਕਾਨੂੰਨੀ ਪ੍ਰਵਾਹ ਨੂੰ ਲੈ ਕੇ ਕੈਨੇਡਾ ਦੇ ਉੱਤੇ 25% ਟੈਰਿਫ ਲਾਉਣ ਦੀ ਧਮਕੀ ਦੇ ਚੁੱਕੇ ਨੇ। ਇਸ ਸੰਬੰਧੀ ਟਰੰਪ ਨੇ ਇੱਕ ਮਹੀਨੇ ਟੈਰਿਫ ਲਾਉਣ ਨੂੰ ਮੁਲਤਵੀ ਕੀਤਾ, ਜਿਸ ਦੌਰਾਨ ਅਮਰੀਕਾ ਇਹ ਸਮੀਖਿਆ ਕਰੇਗਾ ਕਿ ਕੈਨੇਡਾ ਅਮਰੀਕਾ ਦੇ ਖਦਸ਼ਿਆਂ ਨੂੰ ਦੂਰ ਕਰਨ ਦੇ ਲਈ ਕਿਵੇਂ ਕਾਰਵਾਈ ਕਰਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸ਼ੁੱਕਰਵਾਰ ਨੂੰ ਟੋਰਾਂਟੋ ਦੇ ਵਿੱਚ ਕੈਨੇਡਾ ਅਮਰੀਕਾ ਆਰਥਿਕ ਸੰਮੇਲਨ ਦੀ ਸ਼ੁਰੂਆਤ ਇਹ ਕਹਿ ਕੇ ਕੀਤੀ ਕਿ ਕੈਨੇਡਾ ਨੂੰ ਸ਼ਾਰਟ ਟਰਮ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਲਈ ਰਣਨੀਤੀ ਬਣਾਉਣ ਦੇ ਨਾਲ-ਨਾਲ ਲੌਂਗ ਟਰਮ ਦੇ ਵਿੱਚ ਘੱਟ ਸਹਿਯੋਗ ਕਰ ਰਹੇ ਅਮਰੀਕਾ ਦੇ ਨਾਲ ਨਜਿੱਠਣ ਦੇ ਲਈ ਵੀ ਇੱਕ ਰਣਨੀਤੀ ਦੀ ਲੋੜ ਹੈ। ਟਰੂਡੋ ਨੇ ਕਿਹਾ ਕਿ ਅਸੀਂ ਇਹ ਕਰ ਰਹੇ ਹਾਂ ਜਿੱਥੇ ਅਸੀਂ ਨਾ ਸਿਰਫ ਇਹ ਦੇਖਣਾ ਹੈ ਕਿ ਅਸੀਂ ਅਗਲੇ 30 ਦਿਨਾਂ ਜਾਂ ਕੁਝ ਮਹੀਨਿਆਂ ਦੇ ਵਿੱਚ ਇਸ ਖਾਸ ਚੁਣੌਤੀ ਨੂੰ ਪਾਰ ਕਿਵੇਂ ਕਰ ਸਕਦੇ ਹਾਂ। ਉਹਨਾਂ ਕਿਹਾ ਹੈ ਕਿ ਅਮਰੀਕਾ ਦੇ ਨਾਲ ਇੱਕ ਹੋਰ ਚੁਣੌਤੀਪੂਰਨ ਲੰਮੇ ਸਮੇਂ ਦੀ ਸਿਆਸੀ ਸਥਿਤੀ ਕੀ ਹੋ ਸਕਦੀ ਹੈ। ਇਹਨਾਂ ਦੋਵਾਂ ਮਹਾਜ਼ ਦੇ ਉੱਤੇ ਸਫਲ ਹੋਣ ਦੇ ਲਈ ਟਰੂਡੋ ਨੇ ਸੰਮੇਲਨ ਦੇ ਹਾਜ਼ਰੀਨ ਨੂੰ ਕਿਹਾ ਹੈ ਕਿ ਸੰਮੇਲਨ ਦੌਰਾਨ ਤਿੰਨ ਨੁਕਤਿਆਂ ਦੇ ਉੱਤੇ ਵਿਚਾਰ ਚਰਚਾ ਜਿਹੜੀ ਹੈ ਹੋਵੇਗੀ। ਪਹਿਲਾ, ਅੰਦਰੂਨੀ ਮੁਕਤ ਵਪਾਰ ਸਮਝੌਤਾ, ਦੂਜਾ ਇਹ ਯਕੀਨੀ ਬਣਾਉਣਾ ਕਿ ਕੈਨੇਡਾ ਅਮਰੀਕਾ ਦਰਮਿਆਨ ਵਪਾਰ ਦੋਵਾਂ ਦੇਸ਼ਾਂ ਲਈ ਕੰਮ ਕਰੇ ਅਤੇ ਤੀਜਾ ਯੂਰਪ ਅਤੇ ਹੋਰ ਪੈਸੀਫਿਕ ਦੇਸ਼ਾਂ ਦੇ ਨਾਲ ਮੌਜੂਦਾ ਸਮਝੌਤਿਆਂ ਦਾ ਹੋਰ ਜਿਹੜਾ ਲਾਹਾ ਹੈ ਉਹ ਕਿਵੇਂ ਲਿਆ ਜਾ ਸਕਦਾ ਹੈ। ਇਸ ਨੁਕਤਿਆਂ ਦੇ ਉੱਤੇ ਖਾਸ ਤੌਰ ਦੇ ਉੱਤੇ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਮੌਕੇ ਇਹ ਯਕੀਨੀ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨਾ ਹੋ ਸਕੇ ਕੈਨੇਡਾ ਆਪਣੇ ਵਪਾਰ ਨੂੰ ਵਧਾਵੇ ਤੇ ਉਹ ਹੋਰ ਮੁਲਕਾਂ ਦੇ ਨਾਲ ਚੰਗੇ ਸਬੰਧ ਬਣਾਵੇ, ਸਿਰਫ ਅਮਰੀਕਾ ਤੱਕ ਸੀਮਿਤ ਨਾ ਰਹੇ। ਇਸ ਦੌਰਾਨ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਕਨੋਮਿਕ ਸਮਿਟ ਦੇ ਦੌਰਾਨ ਡੋਨਲਡ ਟਰੰਪ ਦਾ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਸੰਬੰਧੀ ਮਜ਼ਾਕ ਨਹੀਂ ਹੈ, ਉਹ ਸੱਚਮੁੱਚ ਅਜਿਹਾ ਚਾਹੁੰਦੇ ਨੇ ਅਤੇ ਇਸ ਲਈ ਸਭ ਤੋਂ ਵਧੀਆ ਹਥਿਆਰ ਟੈਰਿਫ ਹੈ ਜਿਸ ਦੀ ਵਰਤੋਂ ਉਹ ਕਰ ਰਹੇ ਨੇ। ਉਹਨਾਂ ਕਿਹਾ ਕਿ ਰਾਸ਼ਟਰਪਤੀ ਟਰੰਪ ਦੇ ਇਸ ਇਰਾਦੇ ਪਿੱਛੇ ਕੈਨੇਡਾ ਦੇ ਨੈਚੁਰਲ ਸਰੋਤ ਨੇ, ਜਿਸ ਕਾਰਨ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾਉਣ ਦੀ ਰਾਸ਼ਟਰਪਤੀ ਟਰੰਪ ਰੱਖਦੇ ਨੇ। ਤੇ ਟੋਰਾਂਟੋ ਦੇ ਵਿੱਚ 100 ਬਿਜ਼ਨਸ ਲੀਡਰਾਂ ਦੀ ਮੀਟਿੰਗ ਦੌਰਾਨ ਜਦੋਂ ਸ਼ੁਰੂਆਤੀ ਟਿੱਪਣੀਆਂ ਤੋਂ ਬਾਅਦ ਮੀਡੀਆ ਨੂੰ ਬਾਹਰ ਜਾਣ ਦੇ ਲਈ ਆਖਿਆ ਗਿਆ ਤਾਂ ਉਸ ਸਮੇਂ ਇੱਕ ਜਿਹੜਾ ਮਾਈਕ੍ਰੋਫੋਨ ਹੈ ਉਸ ਸਮੇਂ ਉਹ ਚੱਲਦਾ ਰਹਿ ਗਿਆ, ਜਿਸ ਰਾਹੀਂ ਪ੍ਰਧਾਨ ਮੰਤਰੀ ਦੀ ਆਵਾਜ਼ ਮੀਡੀਆ ਤੱਕ ਪੁੱਜੀ ਕਿ ਤਿੰਨ ਕੈਬਨਿਟ ਮਿਨਿਸਟਰ ਜੋ ਕਿ ਇਸ ਸਮਿਟ ਦਾ ਹਿੱਸਾ ਜਿਹੜਾ ਉਹ ਨੇ, ਉਹਨਾਂ ਨੇ ਇਸ ਗੱਲ ਨੂੰ ਰੱਦ ਨਹੀਂ ਕੀਤਾ ਕਿ ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ ਅਜਿਹੀ ਟਿੱਪਣੀ ਕੀਤੀ ਗਈ ਹੈ। ਕਾਬਿਲੇ ਗੌਰ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਸਮਾਨ ਦੇ ਉੱਤੇ 25% ਟੈਰਿਫ ਲਾਉਣ ਦੀ ਗੱਲ ਆਖੀ ਗਈ ਹੈ।
ਅਤੇ ਕੈਨੇਡੀਅਨ ਐਨਰਜੀ ਤੇ 100% ਟੈਰਿਫ ਦਾ ਫੈਸਲਾ ਕੀਤਾ ਗਿਆ ਹੈ, ਪਰ ਬਾਅਦ ਵਿੱਚ ਉਹਨਾਂ ਨੂੰ ਇੱਕ ਮਹੀਨੇ ਦੇ ਲਈ ਰੋਕ ਦਿੱਤਾ ਗਿਆ, ਜਿਸ ਦੇ ਵਿੱਚ ਦੋਵਾਂ ਮੁਲਕਾਂ ਦੇ ਵੱਲੋਂ ਬਾਰਡਰ ਸੁਰੱਖਿਆ ਵਧਾਉਣ ਦੀ ਸਹਿਮਤੀ ਦਿੱਤੀ ਗਈ ਹੈ। ਪਰ ਇਸ ਤੋਂ ਪਹਿਲਾਂ ਟਰੰਪ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ Governor Great State of Canada ਕਹਿ ਚੁੱਕੇ ਨੇ, ਜਿਸ ਤੇ ਕੈਨੇਡੀਅਨ ਸਿਆਸਤਦਾਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ 155 ਬਿਲੀਅਨ ਦੇ ਅਮਰੀਕੀ ਇੰਪੋਰਟਸ ਤੇ ਵੀ 25% ਟੈਰਿਫ ਲਾਉਣ ਦਾ ਐਲਾਨ ਕੀਤਾ ਗਿਆ ਹੈ ਤੇ ਲੋਕਲ ਚੀਜ਼ਾਂ ਖਰੀਦਣ ਦੀ ਅਪੀਲ ਕੀਤੀ ਗਈ ਹੈ। ਤੇ ਇਸ ਇਕਨੋਮਿਕ ਸਮਿਟ ਦੇ ਨਾਲ-ਨਾਲ ਆਟਵਾ ਨੇ ਦਾਅਵਾ ਕੀਤਾ ਹੈ ਕਿ 30 ਦਿਨਾਂ ਵਿੱਚ ਪ੍ਰੋਵਿੰਸਾਂ ਦੇ ਦਰਮਿਆਨ ਵਪਾਰਕ ਦਿੱਕਤਾਂ ਦੂਰ ਕੀਤੀਆਂ ਜਾਣਗੀਆਂ, ਜਿਸ ਨਾਲ ਕੈਨੇਡੀਅਨ GDP ਦੇ ਵਿੱਚ 200 ਬਿਲੀਅਨ ਡਾਲਰ ਦਾ ਇਜ਼ਾਫਾ ਹੋਵੇਗਾ। ਅਮਰੀਕਾ ਬੇਸ਼ੱਕ ਬਹੁਤ ਸਾਰੀਆਂ ਡੈਪੋਟੇਸ਼ਨ ਇਸ ਵੇਲੇ ਕਰ ਰਿਹਾ, ਪਰ ਕੈਨੇਡਾ ਦਾ ਜਿਹੜਾ ਤਰੀਕਾ ਹੈ ਡਿਪੋਰਟ ਕਰਨ ਦਾ, ਉਹ ਬਿਲਕੁਲ ਵੱਖਰਾ ਹੈ। ਜੀ ਹਾਂ, ਇਹ ਗੱਲ ਆਖੀ ਹੈ ਐਮਪੀ ਸੁਖ ਧਾਲੀਵਾਲ ਨੇ, ਜਿਨ੍ਹਾਂ ਨਾਲ ਇਹ ਗੱਲਬਾਤ ਕੀਤੀ ਗਈ ਕਿ ਕੈਨੇਡਾ ਵੀ ਬਹੁਤ ਸਾਰੇ ਡਿਪੋਰਟ ਕਰ ਰਿਹਾ ਲੋਕਾਂ ਨੂੰ, ਤਾਂ ਕੀ ਸੇਮ ਤਰੀਕਾ ਹੀ ਅਪਣਾ ਰਿਹਾ? ਤਾਂ ਉਹਨਾਂ ਇਸ ਗੱਲ ਨੂੰ ਕਿਹਾ ਹੈ ਕਿ ਉਹ ਅਮਰੀਕਾ ਦੀ ਤਰ੍ਹਾਂ ਹੱਥ ਕੜੀਆਂ ਲਾ ਕੇ ਡਿਪੋਰਟ ਕਿਸੇ ਨੂੰ ਨਹੀਂ ਕਰਦੇ। ਸੋ ਇਹ ਗੱਲ ਆਖੀ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅੱਗੇ ਹੋਰ ਬਦਲਾਅ ਆ ਸਕਦੇ ਨੇ ਤੇ ਪੀਆਰ ਕੈਟਾਗਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਪੁਆਇੰਟ ਘਟਾ ਕੇ ਜਿਹੜੀਆਂ ਵੈਲਿਡ ਫਾਈਲਾਂ ਨੇ ਉਹਨਾਂ ਨੂੰ ਉਹ ਚੁੱਕੀਆਂ ਜਾਣ, ਯਾਨੀ ਕਿ ਬਹੁਤ ਸਾਰੇ ਜਿਨ੍ਹਾਂ ਨੇ ਪੀਆਰ ਦੀਆਂ ਫਾਈਲਾਂ ਲਗਾਈਆਂ ਹੋਈਆਂ ਨੇ, ਉਹਨਾਂ ਨੂੰ ਇਨਵੀਟੇਸ਼ਨ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਆਓ ਦੇਖਦੇ ਹਾਂ ਸੁਖ ਧਾਲੀਵਾਲ ਨੇ ਹੋਰ ਇਸ ਬਾਬਤ ਕੀ ਕੁਝ ਕਿਹਾ। ਧਾਲੀਵਾਲ ਜੀ, ਇਮੀਗ੍ਰੇਸ਼ਨ ਪਾਲਿਸੀਜ਼ ਦੀ ਗੱਲ ਕਰ ਲਈਏ ਤਾਂ ਜੋ ਇਸ ਟਾਈਮ ਟਰੰਪ ਸਾਹਿਬ ਨੇ ਕੀਤਾ, ਜੋ ਅਮਰੀਕਾ ਦੇ ਵਿੱਚ ਹੋਇਆ ਵੀ ਪਲੇਨ ਭਰ ਭਰ ਕੇ ਜਿਹੜੀਆਂ ਡੈਪੂਟੇਸ਼ਨ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਥਾਵਾਂ ਤੇ ਛਾਪੇਮਾਰੀ ਹੋ ਰਹੀ ਹੈ, ਕੀ ਕੈਨੇਡਾ ਵੀ ਉਸੇ ਲਕੀਰ ਦੇ ਉੱਤੇ ਚੱਲ ਰਿਹਾ? ਇੱਥੋਂ ਵੀ ਜਿਹੜੇ ਪਲੇਨ ਜਾ ਰਹੇ ਨੇ, ਡੈਪੂਟੇਸ਼ਨ ਦੇ ਕੇਸ ਕਾਫੀ ਨਿਰਾਸ਼ ਕਰ ਰਹੇ ਨੇ ਸਾਰਿਆਂ ਨੂੰ।
ਦੇਖੋ, ਜਿਹੜੇ ਤਾਂ ਇਲੀਗਲ ਇੱਥੇ ਲੋਕ ਬੈਠੇ ਨੇ, ਕ੍ਰਿਮੀਨਲ ਕੋਈ ਆਇਆ ਹੋਇਆ, ਉਹ ਉਹਨਾਂ ਨੂੰ ਮੋੜਨਾ ਜਿਹੜਾ ਮੈਂ ਕਹਿੰਦਾ ਦੇਖਣਾ ਨਹੀਂ ਚਾਹੀਦਾ, ਉਹਨੂੰ ਮੋੜ ਦੇਣਾ ਚਾਹੀਦਾ, ਕਿਉਂਕਿ ਲੋਕ ਵੀ ਚਾਹੁੰਦੇ ਆ, ਸਿਸਟਮ ਵੀ ਚਾਹੁੰਦਾ। ਪਰ ਜਿਹੜਾ ਬੰਦਾ ਪ੍ਰੋਪਰ ਢੰਗ ਨਾਲ ਇੱਥੇ ਆਇਆ, ਉਹ ਪ੍ਰੋਪਰ ਕੰਟਰੀਬਿਊਸ਼ਨ ਕਰ ਰਿਹਾ। ਜੇ ਹੁਣ ਤੁਸੀਂ ਕਹੋ ਵੀ ਸਾਰਿਆਂ ਨੂੰ ਇੱਕੋ ਹੀ ਥਾਲੀ 'ਚ ਪਾ ਕੇ ਆਪਾਂ ਛਾਣ ਦਈਏ, ਉਹ ਤਾਂ ਨਹੀਂ ਹੋਣਾ। ਮੇਕ ਸੈਂਸ ਕਿ ਨਹੀਂ? ਇਹ ਜਿਹੜਾ ਵਾ ਇਹ ਅਮਰੀਕਨ ਸਟਾਈਲ ਹੋ ਸਕਦਾ, ਕੈਨੇਡੀਅਨ ਸਟਾਈਲ ਇਹ ਹੈਗਾ ਕਿ ਹਿਊਮੈਨਿਟੀ ਜਿਹੜੀ ਹੈਗੀ ਆ, that is first. Make sense ਕਿ ਨਹੀਂ? ਹੁਣ ਉੱਥੇ ਦੱਸਿਆ ਜੀ, ਕਹਿੰਦੇ ਜੀ ਵੀ ਉੱਥੇ ਹੱਥ ਕੜੀਆਂ ਲਾ ਕੇ ਲੋਕਾਂ ਨੂੰ, ਪੈਰਾਂ 'ਚ ਕੜੀਆਂ ਲਾ ਕੇ, ਇੱਕ ਖਰੇ ਤੀਜੇ ਥਾਂ ਹੋਰ ਕੋਈ ਪਤਾ ਨਹੀਂ ਕੜੀ ਲਾਈ ਹੋਈ ਸੀ, ਇੰਨੀ ਲਾ ਕੇ ਤਾਂ ਉਹ ਲੋਕਾਂ ਨੂੰ ਉੱਥੇ ਲੈ ਕੇ ਗਏ, ਜਿਵੇਂ ਕਿਤੇ ਉਹ ਬਹੁਤ ਵੱਡੇ ਕ੍ਰਿਮੀਨਲ। ਸੋ ਇਹ ਜਿਹੜਾ ਅਮਰੀਕਨ ਸਟਾਈਲ ਹੈ ਨਾ, ਉਹ ਕੈਨੇਡਾ 'ਚ ਨਹੀਂ ਚੱਲਣਾ। ਹਾਂ, ਜਿਹੜਾ ਸਾਡਾ ਕੈਨੇਡੀਅਨ ਸਟਾਈਲ ਇਹ ਹੈਗਾ ਵੀ ਮੇਕ ਸ਼ੋਰ ਕਰਨਾ ਵੀ ਪ੍ਰੋਪਰ ਨੀਤੀਆਂ ਜਿਹੜੀਆਂ ਨੇ ਸਮੇਂ-ਸਮੇਂ ਮੁਤਾਬਕ ਬਣਦੀਆਂ ਨੇ, ਇਹ ਉਹ ਨੀਤੀਆਂ ਬਣਾਉਣਾ, ਉਹਦੇ ਮੁਤਾਬਕ ਜਿਹੜਾ ਡਿਜ਼ਰਵਿੰਗ ਬੰਦਾ ਹੈਗਾ, ਜਿਹੜਾ ਕੰਟਰੀਬਿਊਸ਼ਨ ਜਿਹਦੀਆਂ ਲੋੜ ਹੈਗੀ ਸਾਨੂੰ, ਉਹਨੂੰ ਜੀ ਆਇਆਂ ਨੂੰ ਕੈਨੇਡਾ 'ਚ ਤੇ ਦੂਜਿਆਂ ਨੂੰ ਸਤਿ ਸ੍ਰੀ ਅਕਾਲ।
ਕੈਨੇਡੀਅਨ ਸਟਾਈਲ ਕੀ ਹੈ? ਜੀ, ਠੀਕ ਹੈ। ਧਾਲੀਵਾਲ ਜੀ, ਦੱਸ ਸਕਦੇ ਹੋ ਇਸ ਟਾਈਮ ਕਿਹੜੀ ਕੈਟਾਗਰੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਸਭ ਤੋਂ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਔਰ ਜਿਹੜੇ ਡੈਪੂਟੇਸ਼ਨ ਲਿਸਟ ਦੇ ਵਿੱਚ ਵੀ ਨੇ?
ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਡੈਪੂਟੇਸ਼ਨ 'ਚ ਉਹ ਨੇ ਜਿਹੜੇ ਇੱਥੇ ਆਪਣਾ ਹੁੱਲੜਬਾਜ਼ੀ ਕਰਦਾ ਕੋਈ, ਠੀਕ ਹੈ ਨਾ? ਹੁਣ ਮੈਨੂੰ ਥੋੜੇ ਦਿਨ ਹੀ ਹੋਏ, ਮੇਰਾ ਇੱਕ ਬਹੁਤ ਹੀ ਅਜੀਜ਼ ਆ, ਵਕੀਲ ਆ, ਬਹੁਤ ਤਕੜਾ ਵਕੀਲ ਆ, ਕ੍ਰਿਮੀਨਲ ਲਾਇਰ, ਬਹੁਤ ਤਕੜਾ। ਉਹਨਾਂ ਦੀ ਆ ਗਈ ਮੈਨੂੰ, ਕਹਿੰਦੇ ਜੀ ਮੇਰਾ ਕਲਾਇੰਟ ਜਿਹੜਾ ਸੀਗਾ ਉਹ ਚਾਰਜੇਸ ਲੱਗ ਗਏ, ਉਹਨੂੰ ਉਹ ਤਾਂ ਕੋਰਟ ਚੋਂ ਮੈਂ ਬਰੀ ਕਰਾਤਾ ਤੇ ਉਹਨੂੰ ਵਾਪਸ ਕਰ ਦਿੱਤਾ। ਮੈਂ ਕਿਹਾ ਵੀ ਚਾਰਜੇਸ ਤਾਂ ਲੱਗੇ ਨਾ, ਇਹਦਾ ਮਤਲਬ there was a ground, ਇਹ ਹੁੱਲੜਬਾਜ਼ੀ ਬੰਦਾ ਕਰਦਾ ਸੀ। ਜਿਹੜਾ ਬੰਦਾ ਇੱਥੇ ਦੇ ਸਿਸਟਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਲੋਕ ਇਸ ਵੇਲੇ ਇਹ ਚਾਹੁੰਦੇ ਆ ਵੀ ਉਹਨੂੰ ਵਾਪਸ ਕਰ ਲਓ। ਮੈਂ ਤੁਹਾਨੂੰ ਲੋਕਾਂ ਦੀ ਰਾਏ ਦੱਸਦਾ। ਸੋ ਕਿਉਂਕਿ ਸਾਡਾ ਕੰਮ ਆ ਅਸੀਂ ਲੋਕਾਂ ਨੂੰ ਸੁਣਨਾ। ਜਿਉਂ ਸਮੇਂ-ਸਮੇਂ ਮੁਤਾਬਕ ਤੁਸੀਂ ਦੇਖੋਗੇ ਮੈਂ ਉਹ ਗੱਲ ਕਰਦਾ ਉੱਥੇ ਜਾ ਕੇ ਜੋ ਲੋਕ ਚਾਹੁੰਦੇ ਆ, ਠੀਕ ਹੈ ਨਾ? ਉਹ ਜਿਹੜੀ ਲੋਕ ਨੇ ਇਹ ਚਾਹੁੰਦੇ ਨੇ ਕਿ ਜਿਹੜੇ ਹੁੱਲੜਬਾਜ਼ੀ ਕਰਦਾ ਕੋਈ, ਠੀਕ ਹੈ ਨਾ, ਤੇ ਉਹਨਾਂ ਨੂੰ ਸਖਤੀ ਨਾਲ ਨਜਿੱਠਿਆ ਜਾਵੇ। ਤੇ ਉਹਨਾਂ ਨਾਲ ਮੈਂ ਇਹ ਵੀ ਤੁਹਾਨੂੰ ਅੱਜ ਫੇਰ ਕਹਿਣਾ, ਤੁਹਾਡੇ ਦਰਸ਼ਕਾਂ ਨੂੰ ਵੀ ਕਹਿਣਾ ਵੀ ਉਹਦੇ ਲਈ ਅਸੀਂ ਪੂਰਾ ਤਿਆਰ ਹਾਂ, ਠੀਕ ਹੈ ਨਾ? ਕੋਈ ਹੁੱਲੜਬਾਜ਼ੀ ਕਰੇ, ਕੋਈ ਇੱਥੇ ਕ੍ਰਿਮੀਨਲ ਐਕਟੀਵਿਟੀਜ਼ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਰਹੇ, ਉਹਨਾਂ ਨੂੰ ਕੋਈ ਥਾਂ ਨਹੀਂ ਕੈਨੇਡਾ 'ਚ।
ਜੀ, ਅੱਛਾ, ਇਹ ਖਬਰ ਵੀ ਕਾਫੀ ਜ਼ਿਆਦਾ ਹਾਈਲਾਈਟ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਕਿ ਜਿਹੜੇ ਲੋਕ ਆਲਰੇਡੀ ਪੀਆਰ ਹੋ ਚੁੱਕੇ ਨੇ, ਉਹ ਪੀਆਰ ਕੈਟਾਗਰੀਜ਼ ਦੇ ਵਿੱਚ ਮੰਨ ਲਓ ਜੇ ਉਹਨਾਂ ਦੇ ਕਾਗਜ਼ ਪੱਤਰ ਦੇ ਵਿੱਚ ਹੁਣ ਵੀ ਜੇ ਖੰਗਾਲਣ ਦੇ ਉੱਤੇ ਕੁਝ 19 ਇੱਕੀ ਪਾਈ ਜਾਂਦੀ ਹੈ ਤਾਂ ਉਹਨਾਂ ਦੀ ਪੀਆਰ ਕੈਂਸਲ ਕਰਕੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਹੈ। ਕੀ ਇਹ ਖਬਰ ਸਹੀ ਹੈ?
ਦੇਖੋ, ਜਿਹੜਾ ਪੀਆਰ, ਜਦੋਂ ਤਾਈਂ ਤੁਸੀਂ ਸਿਟੀਜ਼ਨ ਨਹੀਂ ਬਣਦੇ ਤੇ ਉਹਨਾਂ ਕੋਲ ਫੁੱਲ ਰਾਈਟ ਹੈਗਾ, ਜਿਹੜਾ ਜਿਹਨੂੰ ਕਹਿੰਦੇ ਜਿਹੜਾ ਲੈਜਿਸਲੇਸ਼ਨ ਆ ਉਹਦੇ ਵਿੱਚ ਕੋਈ ਮਿਸਰਿਪਰੈਜ਼ੈਂਟੇਸ਼ਨ ਕਰਕੇ ਕਿਸੇ ਨੇ ਪੀਆਰ ਲਈ ਆ ਤੇ ਉਹ ਮਿਸਰਿਪਰੈਜ਼ੈਂਟੇਸ਼ਨ ਅੱਗੇ ਮੂਹਰੇ ਸਾਹਮਣੇ ਆ ਗਈ ਵੀ ਝੂਠ ਬੋਲ ਕੇ ਇਹਨੇ ਲਈ ਆ, ਤੇ ਉਹ ਕਿਸੇ ਟਾਈਮ ਵੀ ਜਿਹੜੀ ਆ ਉਹਦੀ ਪੀਆਰ ਜਿਹੜੀ ਆ ਉਹ ਚੈਲੰਜ ਹੋ ਸਕਦੀ। ਉਹ ਇਹ ਨਵਾਂ ਨਹੀਂ, ਉਹ ਪਹਿਲਾਂ ਵੀ ਇਹੀ ਸੀ, ਅੱਜ ਵੀ ਉਹੀ ਆ।
ਪਹਿਲਾਂ ਵੀ ਪਰ ਲੋਕ ਅੱਜ ਜ਼ਿਆਦਾ ਡਰੇ ਨੇ ਕਿਉਂਕਿ
ਡਰੇ ਇਉਂ ਆ ਕਿਉਂਕਿ ਕੁਛ ਕੁ ਜਿਹੜੇ ਸੀਗੇ ਲੋਕ, ਤੁਹਾਨੂੰ ਪਤਾ ਕੁਛ ਕੰਟਰੀ ਦੇ ਵਿੱਚ ਉਹਨਾਂ ਨੇ ਆਪਦੇ ਝੂਠੇ ਸਰਟੀਫਿਕੇਟ ਬਣਾ ਦਿੱਤੇ, ਪੜ੍ਹੇ ਹੈ ਨਹੀਂ, ਯੂਨੀਵਰਸਿਟੀ ਉੱਦਾਂ ਹੀ ਬਣਾ ਛੱਡੇ, ਜਾਂ ਕੋਈ ਹੋਰ ਜਿਹੜੇ ਝੂਠ ਬੋਲ ਕੇ ਐਕਸਪੀਰੀਅੰਸ ਝੂਠ ਬੋਲਿਆ ਜਾਂ ਕੁਛ। ਉਹ ਹੁਣ ਕੀ ਹੋਇਆ ਕਿ ਉਹਨਾਂ ਦੇ ਵਿੱਚੋਂ ਹੀ ਪਤਾ ਲੱਗਣਾ ਸ਼ੁਰੂ ਹੋ ਗਿਆ। ਜਦੋਂ ਇੱਕ ਐਪਲੀਕੇਸ਼ਨ ਕਰਦੇ ਉਹ 'ਚ ਕੁਛ ਭਰ ਦਿੰਦੇ ਆ, ਦੂਜੀ 'ਚ ਭਰਦੇ ਆ ਕੁਛ ਹੋਰ ਭਰ ਦਿੰਦੇ ਆ। ਸੋ ਜਦੋਂ ਮਿਸਰਿਪਰੈਜ਼ੈਂਟੇਸ਼ਨ ਸਾਹਮਣੇ ਆ ਰਹੀਆਂ, ਰਾਈਟ, ਜਾਂ ਕੋਈ ਹੁੱਲੜਬਾਜ਼ੀ ਕ੍ਰਾਈਮ ਕਰਦਾ, ਹੁੱਲੜਬਾਜ਼ੀ ਕਰਦਾ, ਠੀਕ ਹੈ ਨਾ, ਉਹ ਮੂਹਰੇ ਆ ਰਹੇ, ਤਾਂ ਉਹਨਾਂ ਦੇ ਨੈਚੁਰਲੀ ਉਹਦਾ ਅਸਰ ਜਿਹੜਾ ਹੈਗਾ ਉਹ ਇਮੀਗ੍ਰੈਂਟ ਤੇ, ਚਾਹੇ ਤੁਸੀਂ ਪੀਆਰ ਹੋ ਚੁੱਕੇ ਹੋ, ਪੈਣਾ ਹੀ ਪੈਣਾ। ਉਹ ਸਾਨੂੰ ਚਾਹੀਦਾ ਵੀ ਨਹੀਂ, ਕਿਉਂਕਿ ਦੇਖੋ ਨਾ, ਮੈਨੂੰ ਇੱਕ ਵੀ ਇਨਸਾਨ ਨਹੀਂ ਲੱਗਿਆ ਹੈਗਾ ਜਿਹੜਾ ਇਹ ਕਵੇ ਵੀ ਜੀ ਇਹ ਬੰਦਾ ਕ੍ਰਿਮੀਨਲ ਐਕਟੀਵਿਟੀ ਇੱਥੇ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਤੇ ਵੀ ਇਹਦਾ ਤੁਸੀਂ ਸਾਥ ਦਿਓ। ਉਹ ਕਹਿੰਦੇ ਨਹੀਂ, ਇਹਨੂੰ ਤੁਸੀਂ ਜਿਹੜਾ ਇਹ ਕੋਈ ਸਿਸਟਮ ਜੇ ਇਹਨੂੰ ਅਲਾਉ ਨਹੀਂ ਕਰਦਾ ਤਾਂ ਇਹਨੂੰ ਨਾ ਇਹਦੀ ਮਦਦ ਕੀਤੀ ਜਾਵੇ। ਸੋ ਉਹੋ ਜਿਹੇ ਕੇਸ ਜਿਹੜੇ ਇੱਕਾ ਦੁੱਕਾ ਤੁਸੀਂ ਗੱਲ ਕਰਦੇ ਹੋ ਨਾ, ਇਹ ਅੱਗੇ ਵੀ ਸੀਗੇ, ਹੁਣ ਵੀ, ਪਰ ਹੁਣ ਕਿਉਂ ਆ? ਕਿਉਂਕਿ ਹੁਣ ਸਾਹਮਣੇ ਆਉਣ ਲੱਗ ਗਈਆਂ ਵੀ ਟਰੰਪ ਆਹ ਕਰਦਾ ਜੀ, ਅਸੀਂ ਕੀ ਕਰਨਾ ਜੀ, ਅਸੀਂ ਕੀ ਕਰ ਰਹੇ। ਉਹ ਹੋ ਰਹੀਆਂ ਸੀ ਡਿਪੋਰਟੇਸ਼ਨਸ ਪਹਿਲਾਂ ਵੀ, ਐਵਰੀ ਡੇ, ਐਵਰੀ ਮੰਥ ਪਿੱਛੇ ਵੀ ਡਿਪੋਰਟੇਸ਼ਨ ਹੋਈਆਂ, ਠੀਕ ਹੈ ਨਾ? ਪਰ ਹੁਣ ਕੀ ਆ ਕਿ ਹੁਣ ਉਹ ਮੂਹਰੇ ਸੁਰਖੀਆਂ ਜਿਹੜੀਆਂ ਨੇ ਉਹ ਬਣ ਗਈਆਂ।
ਜੀ ਬਿਲਕੁਲ। ਬਾਕੀ ਪ੍ਰੋਗਰਾਮਸ ਦੀ ਗੱਲ ਕੀਤੀ ਜਾਏ ਤਾਂ ਉਹ ਕਿਵੇਂ ਚੱਲ ਰਹੇ ਨੇ? ਕੀ ਕੋਈ ਨਵੀਂ ਡਿਵੈਲਪਮੈਂਟ ਹੋ ਰਹੀ ਹੈ? ਸਪੈਸ਼ਲੀ ਜਿਨ੍ਹਾਂ ਨੇ ਹੁਣ ਫਾਈਲਾਂ ਲਾਈਆਂ ਹੋਈਆਂ, ਪੁਆਇੰਟ ਸਿਸਟਮ ਘੱਟ ਹੋਣ ਦੀ ਉਮੀਦ ਕਰਦੇ ਨੇ ਤਾਂ ਕਿ ਉਹਨਾਂ ਦੀ ਪੀਆਰ ਵਾਸਤੇ ਇਨਵੀਟੇਸ਼ਨ ਆ ਜਾਏ, ਉਹ 'ਚ ਕੋਈ ਪ੍ਰੋਸੈਸ ਕੁਝ ਹੋ ਰਿਹਾ ਹੈ?
ਬਹੁਤ ਵਧੀਆ ਤੁਸੀਂ ਇੱਕ ਸ਼ੈਰੀ ਪੁਆਇੰਟ ਰੇਜ਼ ਕੀਤਾ ਜਿਹੜਾ ਮੈਨੂੰ ਟੱਚ ਕਰਨਾ ਚਾਹੀਦਾ ਸੀ। ਦੇਖੋ, ਜਿਹੜੀ ਗਵਰਨਮੈਂਟ ਆ ਨਾ, ਅੱਗੇ ਪਿੱਛੇ ਦੇਖੋ ਕੋਵਿਡ ਦੇ ਦੌਰਾਨ ਕੀ ਹੋਇਆ, ਸਾਡੇ ਇੱਥੇ ਸ਼ੋਰਟੇਜ ਆਫ ਵਰਕਰਸ ਆ ਗਈ, ਠੀਕ ਹੈ ਨਾ? ਉਦੋਂ ਆਪਾਂ ਨੂੰ ਲੋਕ ਚਾਹੀਦੇ ਸੀ ਬਾਹਰੋਂ, ਆਪਾਂ ਇਮੀਗ੍ਰੇਸ਼ਨ ਲਿਆ ਨਹੀਂ ਸਕਦੇ, ਕਿਉਂ ਜੇ ਬਾਹਰੋਂ ਲਿਆਉਂਦੇ ਸੀ, ਇੱਥੇ ਕੋਵਿਡ ਫੈਲੀ ਸੀ, ਕੰਮ ਖਰਾਬ ਸੀ। ਆਪਾਂ ਨੇ ਕੀ ਕੀਤਾ ਕਿ ਜਿਹੜੀਆਂ ਕੈਟਾਗਰੀਜ਼ ਉਹਨਾਂ ਨੂੰ ਦਿੱਤਾ ਵੀ ਜਿਹੜੇ ਲੋਕ ਇੱਥੇ ਆਲਰੇਡੀ, ਚਾਹੇ ਉਹ ਸਟੂਡੈਂਟ ਆਇਆ ਚਾਹੇ ਵਰਕ ਪਰਮਿਟ ਤੇ, ਪਹਿਲਾਂ ਉਹਨਾਂ ਨੂੰ ਪੱਕੇ ਕਰੋ। ਆਪਾਂ ਇਨ ਕੈਨੇਡਾ ਐਕਸਪੀਰੀਅੰਸ ਕਲਾਸ ਜਿਹੜੀ ਸੀਗੀ ਉਹ ਕ੍ਰੀਏਟ ਕਰਕੇ ਬੰਦੇ ਉੱਥੋਂ ਹੀ ਲੈਣੇ ਸ਼ੁਰੂ ਕਰਤੇ। ਤੁਸੀਂ ਦੇਖੋ, TR to PR 90,000 ਆ ਗਿਆ, ਅੱਜ ਆਹ 75 ਸਕੋਰ ਹੀ ਹੋ ਗਏ ਇੱਕ ਵਾਰ, ਉਦੋਂ 27,232 ਐਪਲੀਕੇਸ਼ਨਾਂ ਅਪਰੂਵ ਹੋ ਗਈਆਂ। ਸੋ ਹੁਣ ਵੀ ਜਿਹੜੀ ਗਵਰਨਮੈਂਟ ਦੀ ਇਹ ਪਲਾਨ ਹੈਗੀ ਵੀ ਜਿਹੜੇ ਲੋਕ ਕੈਨੇਡਾ 'ਚ ਆਲਰੇਡੀ ਬੈਠੇ ਆ, ਜਿਨ੍ਹਾਂ ਦੀ ਆਲਰੇਡੀ ਵੱਡੀ ਕੰਟਰੀਬਿਊਸ਼ਨ ਆ, ਚਾਹੇ ਉਹ ਐਜ ਸਟੂਡੈਂਟ ਚਾਹੇ ਐਜ ਵਰਕ ਪਰਮਿਟ, ਉਹ ਜਿਹੜਾ ਉਹਨਾਂ ਨੇ ਕੀਤਾ, ਅਸੀਂ ਜਿਹੜੇ ਨੇ ਇਨ ਕੈਨੇਡਾ ਐਕਸਪੀਰੀਅੰਸ ਕਲਾਸ ਦੇ ਡਰਾ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਬਾਹਰ ਬੈਠੇ PhD, doctors, engineer, ਉਹਨਾਂ ਨਾਲ ਨਾ ਕੰਪੀਟ ਕਰਨਾ ਪਵੇ, ਵਿਦਨ ਕੈਨੇਡਾ ਜਿਹੜੇ ਲੋਕ ਬੈਠੇ ਆ ਉਹਨਾਂ ਨਾਲ ਕੰਪੀਟ ਹੋਣ। ਜਦੋਂ ਉਹਨਾਂ ਨਾਲ ਕੰਪੀਟ ਕਰਨਗੇ, ਨੈਚੁਰਲੀ ਜਿਹੜਾ ਵਾ ਉਹਨਾਂ ਲਈ ਜਿਹੜੀ ਇਮੀਗ੍ਰੇਸ਼ਨ ਆ ਉਹ ਸੁਖਾਲੀ ਬਣ ਜਾਏਗੀ।
ਬਿਲਕੁਲ। ਓਕੇ, ਅਖੀਰ ਦੇ ਵਿੱਚ ਸੁਖ ਧਾਲੀਵਾਲ ਜੀ, ਸਾਰਿਆਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਸ਼ੈਰੀ ਮੇਰਾ ਇੱਕੋ ਹੀ ਹੈਗਾ। ਜਦੋਂ ਮੈਂ ਹੁਣ ਦੇਖਦਾ ਹੈਗਾ ਕਈ ਥਾਵਾਂ ਤੇ ਅਜੇ ਵੀ ਜਿਹੜੀ ਆ ਡਿਸਕ੍ਰਿਮੀਨੇਸ਼ਨ ਵੀ ਬਰਕਰਾਰ ਆ, ਕਿਉਂਕਿ ਮੈਂ ਦੇਖਦਾ ਚਾਹੇ ਕਿਉਂਕਿ ਮੈਂ ਹਰ ਰੋਜ਼ ਅਸੀਂ ਫਾਈਟ ਕਰਦੇ ਹਾਂ, ਠੀਕ ਹੈ ਨਾ? ਉਹਦੇ ਵਿੱਚ ਪੋਲੀਟੀਕਲ ਲੋਕ ਤਾਂ ਇੱਕ ਐਨਵਾਇਰਮੈਂਟ ਕ੍ਰੀਏਟ ਕਰ ਸਕਦੇ ਆ, ਪਰ ਇਹ ਜਿਹੜੀ ਦੂਰ ਕਿੱਥੇ ਹੋਣੀ ਹੈ ਜਾ ਕੇ, ਚਾਹੇ ਉਹ ਸੈਕਸਿਜ਼ਮ ਆ, ਠੀਕ ਹੈ? ਤੁਸੀਂ ਐਜ਼ ਅ ਫੀਮੇਲ, ਮੈਂ ਤੁਹਾਡੇ ਨਾਲ ਗੱਲ ਕਰਦਾ, ਮੇਰੀ ਵੀ ਬੱਚੀਆਂ ਨੇ, ਅਸੀਂ ਦੇਖਦੇ ਹਾਂ ਕਿਉਂਕਿ ਹਰ ਰੋਜ਼ ਗੱਲਬਾਤ ਜਦੋਂ ਚੱਲਦੀ ਹੈ ਡਿਨਰ ਟੇਬਲ ਤੇ, ਚਾਹੇ ਉਹ ਸਾਡਾ ਰੰਗ ਆ, ਚਾਹੇ ਸਾਡੀ ਭਾਸ਼ਾ, ਚਾਹੇ ਉਹ ਸਾਡਾ ਜਿਹੜਾ ਜੈਂਡਰ ਆ, ਉਹਦੇ ਬੇਸ ਦੇ ਉੱਤੇ ਜਿਹੜਾ ਅੱਡੋ ਅੱਡ ਥਾਂ ਤੇ ਡਿਸਕ੍ਰਿਮੀਨੇਸ਼ਨ ਜਿਹੜੀ ਹੋ ਰਹੀ ਆ, ਉਹਨੂੰ ਕਿੱਦਾਂ ਰੋਕ ਸਕਦੇ ਆ? ਅਸੀਂ ਤਾਂ ਰੂਲ ਬਣਾਵਾਂਗੇ, ਸਿਸਟਮ ਸੈੱਟ ਕਰਾਂਗੇ, ਉਹ ਠੀਕ ਆ, ਪਰ ਜੇ ਉਹ ਬੋਰਡ ਰੂਮ ਜਿਨ੍ਹਾਂ 'ਚ ਹਰ ਰੋਜ਼ ਡਿਸੀਜਨ ਮੇਕ ਹੁੰਦੇ ਆ ਸ਼ੈਰੀ, ਜੇ ਅਸੀਂ ਬੰਦੇ ਉੱਥੇ ਕਿਉਂ ਨਾ ਆਪਣੀ ਕਮਿਊਨਿਟੀ ਨੂੰ ਜਿਹੜਾ ਕਰੀਏ, ਉਹਦੇ ਲਈ ਕੀ ਆ, ਐਜੂਕੇਸ਼ਨ ਬਹੁਤ ਇੰਪੋਰਟੈਂਟ ਆ। Education is the key. ਸਾਰਿਆਂ ਨੂੰ ਮੇਰੀ ਬੇਨਤੀ, ਤੁਹਾਡੇ ਸਾਰੇ ਜਿੰਨੇ ਵੀ ਦਰਸ਼ਕ ਹੈਗੇ ਆ, ਵੀ ਭਾਈ ਆਪਦੀਆਂ ਵੱਡੀਆਂ ਕਾਰਾਂ, ਵੱਡੇ ਘਰ, ਹੋਰ ਜਿਹੜੀ ਚੀਜ਼ ਆ, ਉਹ ਤੋਂ ਥੋੜਾ ਜਿਹਾ ਜਿਹੜਾ ਮੋਡਰੇਟ ਲਾਈਫ ਸਟਾਈਲ ਲਿਆ ਕੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਲਾਈਏ, ਤਾਂ ਕਿ ਬੱਚੇ ਜਦੋਂ ਸਾਡੇ ਪੜ੍ਹਨਗੇ, ਉਹ ਜਿੱਥੇ ਉਹਨਾਂ ਨੇ ਆਪਦੇ ਪਰਿਵਾਰ ਦਾ ਨਾਂ ਉੱਚਾ ਕਰਨਾ, ਕੌਮ ਦਾ ਨਾਂ ਉੱਚਾ ਕਰਨਾ, ਉਹ ਸਾਡੇ ਦੇਸ਼ ਕੈਨੇਡਾ ਦਾ ਵੀ ਇੱਕ ਵੱਡਾ ਸਰਮਾਇਆ ਬਣਨਗੇ, ਤਾਂ ਕਿ ਅਸੀਂ ਜਿਹੜਾ ਹੈਗਾ ਦੁਨੀਆ ਦੇ ਵਿੱਚ ਜਿਹੜਾ ਜੇ ਲੜਾਈ ਅੱਜ ਕਰਨੀ ਆ ਤਾਂ ਉਹ ਸਾਡੀ ਨੌਲੇਜ ਬੇਸਡ ਇਕਨੋਮੀ ਤੇ ਹੋਣੀ ਆ। ਉਹ ਤਾਂ ਹੀ ਹੋਣੀ ਜੇ ਸਾਡੇ ਬੱਚੇ ਇੱਥੇ ਦੇ ਪੜ੍ਹੇ ਹੋਣਗੇ। ਉਹਦੇ ਲਈ ਅਸੀਂ ਸਹੂਲਤਾਂ ਦੇ ਰਹੇ। ਦੇਖੋ, ਅਰਲੀ ਲਰਨਿੰਗ ਤੇ ਚਾਈਲਡ ਕੇਅਰ ਜਿਹੜਾ ਹੈਗਾ, ਉਹ ਬੈਸਟ ਪਾਲਿਸੀ ਜਿਹੜੀ ਉਹ ਲੈ ਕੇ ਆਂਦੀ। ਕਿਉਂ ਲੈ ਕੇ ਆਂਦੀ ਸੀ? ਹਾਰਪਰ ਉਹਨਾਂ ਵੇਲੇ $100 ਦੇ ਦਿੰਦੇ ਸੀ, ਉਹਦੇ ਵੀ ਟੈਕਸ ਲਾਉਂਦੇ, 50 ਕੁ ਬਚੇ, 50 ਗਏ, 50 'ਚ ਤਾਂ ਅੱਜ ਕੱਲ੍ਹ ਬੱਚਿਆਂ ਦੀਆਂ ਕੈਂਡੀ ਨਹੀਂ ਆਉਂਦੀਆਂ। ਉਹਦੇ ਵਿੱਚ ਅਸੀਂ ਇੱਕ ਸਿਸਟਮ ਲਿਆਂਦਾ ਸੀ ਵੀ ਜਿਹੜੇ ਸਾਡੇ ਬੱਚਿਆਂ ਦੇ ਇਨੀਸ਼ੀਅਲ ਈਅਰਸ ਨੇ ਨਾ, ਉਹਦੇ ਵਿੱਚ ਇੱਕ ਚੰਗੀ ਉਹਨਾਂ ਦੀ ਪਰਵਰਿਸ਼ ਹੋ ਸਕੇ, ਚੰਗੀ ਉਹਨਾਂ ਦੀ ਪਾਲਣਾ ਪੋਸ਼ਣਾ ਹੋਊਗੀ ਤੇ ਚੰਗੀ ਉਹਨਾਂ ਦੀ ਖੁਰਾਕ ਹੋਊਗੀ, ਤਾਂ ਉਹ ਜਿਹੜਾ ਪੜ੍ਹ ਸਕਣਗੇ, ਅੱਗੇ ਤਰੱਕੀ ਕਰ ਸਕਣਗੇ, ਉਹ ਸਮਾਜ ਸਾਡਾ ਵਧੀਆ ਬਣੂ। ਇਸੇ ਕਰਕੇ ਜਿਹੜਾ ਫੂਡ ਪ੍ਰੋਗਰਾਮ ਜਿਹੜਾ ਸਕੂਲਾਂ 'ਚ ਲੈ ਕੇ ਆਂਦਾ, ਉਹ ਵੀ ਇਸੇ ਕਰਕੇ ਲੈ ਕੇ ਆਂਦਾ ਸੀ। ਸੋ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਯੰਗ ਏਜ ਤੋਂ ਜਿਹੜਾ ਬੱਚਿਆਂ ਨੂੰ ਜਿਹੜਾ ਵਾ ਉਹ ਰਿਸੋਰਸਸ ਪ੍ਰੋਵਾਈਡ ਕੀਤੇ ਜਾਣ ਤਾਂ ਕਿ ਬੱਚੇ ਜਿਹੜੇ ਆ ਉਹ ਕਾਮਯਾਬ ਹੋਣ। ਤੇ ਮੇਰੀ ਤੁਹਾਡੇ ਮਾਧਿਅਮ ਥਰੂ ਇਹੀ ਬੇਨਤੀ ਆ ਵੀ ਪੜ੍ਹਾਈ ਕਰਾਓ, ਬੱਚਿਆਂ ਨੂੰ ਕਾਮਯਾਬ ਬਣਾਓ, ਆਪਦੀਆਂ ਫੈਮਲੀਆਂ ਨੂੰ ਕਾਮਯਾਬ ਬਣਾਓ ਤੇ ਆਪਣੇ ਦੇਸ਼ ਕੈਨੇਡਾ ਨੂੰ ਖੁਸ਼ਹਾਲ ਬਣਾਓ।
ਜੀ, thank you so much Sukh Dhaliwal ਜੀ, ਜਾਣਕਾਰੀ ਸਾਂਝੀ ਕਰਨ ਲਈ।
ਧੰਨਵਾਦ ਜੀ, ਚੜ੍ਹਦੀ ਕਲਾ ਚ ਰਹੋ ਤੁਸੀਂ ਵੀ, ਤੁਹਾਡੇ ਦਰਸ਼ਕ ਵੀ।
Thank you. Canada ਦੇ ਵਿੱਚ ਫੈਡਰਲ ਇਲੈਕਸ਼ਨ ਕਿਸੇ ਸਮੇਂ ਵੀ ਹੋ ਸਕਦੇ ਨੇ। ਇਸੇ ਦੌਰਾਨ ਸਿਆਸੀ ਪਾਰਟੀਆਂ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੀ ਬੜ੍ਹਤ ਬਰਕਰਾਰ ਹੈ। ਇਪਸੋਸ ਦੇ ਤਾਜ਼ਾ ਸਰਵੇ ਦੇ ਅਨੁਸਾਰ ਜੇਕਰ ਇਸ ਸਮੇਂ ਵੋਟਾਂ ਪੈਂਦੀਆਂ ਨੇ ਤਾਂ ਕੰਜ਼ਰਵੇਟਿਵ ਪਾਰਟੀ ਨੂੰ 41% ਕੈਨੇਡੀਅਨ ਸਮਰਥਨ ਕਰਦੇ ਨੇ। ਜਨਵਰੀ ਦੇ ਮੁਕਾਬਲੇ ਸੱਤਾ ਧਿਰ ਲਿਬਰਲ ਪਾਰਟੀ ਦੇ ਨੰਬਰਾਂ ਦੇ ਵਿੱਚ ਕਾਫੀ ਸੁਧਾਰ ਹੋਇਆ। ਇਸ ਮੌਕੇ 28% ਕੈਨੇਡੀਅਨ ਲਿਬਰਲਾਂ ਦਾ ਸਮਰਥਨ ਕਰਦੇ ਨੇ। ਐਨਡੀਪੀ ਪਾਰਟੀ 16% ਸਮਰਥਨ ਦੇ ਨਾਲ ਤੀਜੇ ਨੰਬਰ ਤੇ ਹੈ। ਲਿਬਰਲਾਂ ਦੀ ਸਪੋਰਟ ਦੇ ਵਿੱਚ ਪਿਛਲੇ ਮਹੀਨੇ ਦੇ ਮੁਕਾਬਲੇ 8 ਅੰਕਾਂ ਦੀ ਬੜ੍ਹਤ ਦੇਖੀ ਗਈ ਹੈ। ਬੇਸ਼ੱਕ ਕੈਨੇਡੀਅਨਸ ਪਿਛਲੇ ਸਮੇਂ ਦੌਰਾਨ ਵੱਧ ਹੋਈ ਕਾਸਟ ਆਫ ਲਿਵਿੰਗ ਅਤੇ ਹਾਊਸਿੰਗ ਸੰਕਟ ਕਾਰਨ ਕੈਨੇਡੀਅਨਸ ਦੇ ਗੁੱਸੇ ਦਾ ਸ਼ਿਕਾਰ ਹੋਏ, ਜਿਸ ਕਾਰਨ ਸੱਤਾਧਾਰੀ ਲਿਬਰਲਾਂ ਵੱਲੋਂ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਤੇ ਸਖਤ ਰੁਖ ਅਪਣਾਇਆ ਗਿਆ। ਪਰ ਪਾਰਟੀ ਦੇ ਅੰਦਰੋਂ ਲਗਾਤਾਰ ਪ੍ਰਧਾਨ ਮੰਤਰੀ ਟਰੂਡੋ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਐਲਾਨ ਤੋਂ ਬਾਅਦ ਨਵੇਂ ਪਾਰਟੀ ਲੀਡਰ ਦੀ ਚੋਣ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਕ੍ਰਿਸਟੀਆ ਫਰੀਲੈਂਡ ਅਤੇ ਮਾਰਕ ਕਾਰਨੀ ਦਾ ਨਾਮ ਅਹਿਮ ਹੈ। Mark Carney bank of Canada ਤੇ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹਿ ਚੁੱਕੇ ਨੇ ਤੇ ਇਸ ਸਮੇਂ ਪ੍ਰਧਾਨ ਮੰਤਰੀ ਟਰੂਡੋ ਦੇ ਆਰਥਿਕ ਸਲਾਹਕਾਰ ਹੈ। ਕ੍ਰਿਸਟੀਆ ਫਰੀਲੈਂਡ ਕੈਨੇਡਾ ਦੇ ਉਪ ਪ੍ਰਧਾਨ ਮੰਤਰੀ ਅਤੇ ਫਾਈਨਾਂਸ ਮਿਨਿਸਟਰ ਰਹਿ ਚੁੱਕੇ ਨੇ, ਜਿਨ੍ਹਾਂ ਪਿਛਲੇ ਦਿਨੀ ਅਸਤੀਫਾ ਦੇਣ ਤੋਂ ਬਾਅਦ ਲੀਡਰਸ਼ਿਪ ਦੌੜ ਦੇ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ। ਮਾਹਰਾਂ ਦਾ ਮੰਨਣਾ ਹੈ ਕਿ ਨਵੇਂ ਲੀਡਰ ਦੀ ਚੋਣ ਤੋਂ ਬਾਅਦ ਲਿਬਰਲਾਂ ਦੇ ਨੰਬਰ ਦੇ ਵਿੱਚ ਸੁਧਾਰ ਹੋ ਸਕਦਾ ਹੈ। ਇਸ ਤੋਂ ਇਲਾਵਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਟੈਰਿਫ ਧਮਕੀਆਂ ਕਾਰਨ ਵੀ ਸਿਆਸੀ ਅਤੇ ਸਮਾਜਿਕ ਹਾਲਾਤ ਬਦਲ ਰਹੇ ਨੇ, ਜਿਸ ਦਾ ਅਸਰ ਫੈਡਰਲ ਸਿਆਸੀ ਪਾਰਟੀਆਂ ਦੀ ਲੋਕਪ੍ਰਿਯਤਾ ਤੇ ਜ਼ਰੂਰ ਪਵੇਗਾ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਅਨੁਸਾਰ ਜਨਵਰੀ ਦੌਰਾਨ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਘਟੀ ਅਤੇ ਨਵੀਆਂ ਨੌਕਰੀਆਂ ਪੱਖੋਂ ਵੀ ਇਸ ਮਹੀਨੇ ਮਜ਼ਬੂਤੀ ਦਰਜ ਹੋਈ ਹੈ। ਜਨਵਰੀ ਦੌਰਾਨ ਬੇਰੁਜ਼ਗਾਰੀ ਦਰ ਘਟ ਕੇ 6.6 ਦਰਜ ਹੋਈ ਹੈ, ਜੋ ਕਿ ਦਸੰਬਰ ਦੇ ਵਿੱਚ ਜਿਹੜੀ ਹੈ 6.7% ਸੀ।
ਅਤੇ ਇਸ ਦੇ ਨਾਲ ਹੀ ਜਨਵਰੀ ਦੇ ਵਿੱਚ 76,000 ਨਵੇਂ ਰੁਜ਼ਗਾਰ ਵੀ ਪੈਦਾ ਹੋਏ। ਇਹ ਗਿਣਤੀ ਦਸੰਬਰ ਦੇ ਵਿੱਚ ਪੈਦਾ ਹੋਈਆਂ 91,000 ਨਵੀਆਂ ਨੌਕਰੀਆਂ ਨਾਲੋਂ ਭਾਵੇਂ ਕੁਝ ਹੇਠਾਂ ਹੈ, ਪਰ ਫਿਰ ਵੀ ਮਹੀਨਾਵਾਰ ਪੱਖ ਤੋਂ ਇੱਕ ਮੋਟਾ ਅੰਕੜਾ ਹੈ। ਇਸ ਗੱਲ ਦਾ ਸੰਕੇਤ ਹੈ ਕਿ ਮੁਲਕ ਦੇ ਵਿੱਚ ਬੇਰੁਜ਼ਗਾਰੀ ਦੇ ਵਿੱਚ ਨਰਮੀ ਆਉਣੀ ਸ਼ੁਰੂ ਹੋ ਗਈ ਹੈ। ਇਹ ਵੀ ਜਿਹੜੇ ਅਰਥ ਵਿਵਸਥਾ ਦੇ ਮਾਹਰ ਨੇ, ਉਹ ਕਹਿ ਰਹੇ ਨੇ ਕਿ ਜਨਵਰੀ ਦੇ ਦੌਰਾਨ 25,000 ਨਵੀਆਂ ਨੌਕਰੀਆਂ ਸ਼ਾਮਿਲ ਹੋਣ ਤੇ ਬੇਰੁਜ਼ਗਾਰੀ ਦਰ 6.8% ਦੇ ਹੋਣ ਦੀ ਉਮੀਦ ਕਰ ਰਹੇ ਸਨ। ਇਹ ਲਗਾਤਾਰ ਦੂਜਾ ਮਹੀਨਾ ਹੈ ਜਦੋਂ ਬੇਰੁਜ਼ਗਾਰੀ ਦਰ ਜਾਂ ਕੁੱਲ ਕਾਰਜ ਬਲ ਦੇ ਮੁਕਾਬਲੇ ਨੌਕਰੀ ਤੋਂ ਸੱਖਣੇ ਲੋਕਾਂ ਦੀ ਫੀਸਦ ਦੇ ਵਿੱਚ ਕਮੀ ਆਈ ਹੈ। ਹਾਲਾਂਕਿ ਬੇਰੁਜ਼ਗਾਰ ਲੋਕਾਂ ਦੀ ਕੁੱਲ ਗਿਣਤੀ 1.5 ਮਿਲੀਅਨ ਬਰਕਰਾਰ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਇਹ ਦਰਸਾਉਂਦੇ ਨੇ ਕਿ ਹਾਲ ਹੀ ਵਿੱਚ ਰੁਜ਼ਗਾਰ ਦੇ ਵਿੱਚ ਜਿਹੜੇ ਵਾਧੇ ਦੇ ਬਾਵਜੂਦ ਬਹੁਤ ਸਾਰੇ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਲੱਭਣ ਦੇ ਵਿੱਚ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਦੀ ਅਰਥ ਵਿਵਸਥਾ ਪਿਛਲੇ ਸਾਲ ਦੇ ਜ਼ਿਆਦਾਤਰ ਸਮੇਂ ਤੋਂ ਖਰਾਬ ਰਹੀ ਹੈ। ਬੈਂਕ ਆਫ ਕੈਨੇਡਾ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਭਾਵੇਂ ਜੌਬ ਮਾਰਕੀਟ ਸੁਸਤ ਰਹੀ ਹੈ, ਪਰ ਸੁਧਾਰ ਦੇ ਸੰਕੇਤ ਮਿਲੇ ਨੇ ਕਿ ਬੈਂਕ ਦੀਆਂ ਦਰਾਂ ਦੇ ਵਿੱਚ ਕਟੌਤੀ ਕਾਰੋਬਾਰੀ ਗਤੀਵਿਧੀਆਂ ਨੂੰ ਵਧਾਉਣ ਤੇ ਖਪਤਕਾਰਾਂ ਦੇ ਵੱਲੋਂ ਖਰਚੇ ਨੂੰ ਵਧਾਉਣ ਦੇ ਵਿੱਚ ਮਦਦ ਕਰ ਰਹੀ ਹੈ। ਕੇਂਦਰੀ ਬੈਂਕ ਦੇ ਇੱਕ ਸਰਵੇਖਣ ਨੇ ਪਿਛਲੇ ਮਹੀਨੇ ਦਰਸਾਇਆ ਕਿ ਅਮਰੀਕੀ ਟੈਰਿਫ ਦੀ ਵੱਧ ਰਹੀ ਧਮਕੀ ਅਤੇ ਇਮੀਗ੍ਰੇਸ਼ਨ ਸੰਖਿਆ ਦੇ ਵਿੱਚ ਤਿੱਖੀ ਗਿਰਾਵਟ ਕਾਰਨ ਆਰਥਿਕ ਗਤੀਵਿਧੀਆਂ ਦੇ ਪ੍ਰਭਾਵ ਹੋਣ ਦੀ ਸੰਭਾਵਨਾ ਹੈ ਤੇ ਕਾਰੋਬਾਰਾਂ ਨੇ ਇਸ ਸਾਲ ਲਈ ਨਵੀਂ ਭਰਤੀ ਲਈ ਜਿਹੜੇ ਆ ਉਹ ਥੋੜਾ ਹੌਲੀ ਹੋਣ ਦੇ ਸੰਕੇਤ ਦਿੱਤੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਨਵੀਆਂ ਨੌਕਰੀਆਂ ਫੁੱਲ ਟਾਈਮ ਤੇ ਪਾਰਟ ਟਾਈਮ ਦੋਵਾਂ ਦੇ ਵਿੱਚ ਤਕਰੀਬਨ ਇੱਕੋ ਜਿੰਨੀਆਂ ਰਹੀਆਂ। ਜ਼ਿਆਦਾਤਰ ਨੌਕਰੀਆਂ ਨਿਰਮਾਣ, ਪੇਸ਼ੇਵਰ, ਵਿਗਿਆਨ ਅਤੇ ਟੈਕਨੋਲੋਜੀ ਸੇਵਾਵਾਂ ਦੇ ਵਿੱਚ ਸ਼ਾਮਿਲ ਹੋਈਆਂ। ਨੌਜਵਾਨ ਬੇਰੁਜ਼ਗਾਰੀ ਦਰ, ਜਿਸ ਦੇ ਵਿੱਚ 15 ਤੋਂ 24 ਸਾਲ ਦੇ ਲੋਕ ਆਉਂਦੇ ਨੇ, ਪਿਛਲੇ ਤਕਰੀਬਨ ਪੂਰਾ ਸਾਲ ਵਧੇਰੇ ਰਹੀ ਹੈ। ਨਵੇਂ ਅੰਕੜਿਆਂ ਅਨੁਸਾਰ ਇਹ ਦਰ 14.2% ਤੋਂ ਘਟ ਕੇ 13.6% ਦਰਜ ਕੀਤੀ ਗਈ ਹੈ ਤੇ ਇਸੇ ਉਮਰ ਵਰਗ ਦੇ ਵਿੱਚ ਨੌਕਰੀਆਂ ਦੀ ਗਿਣਤੀ ਦੇ ਵਿੱਚ 1.1% ਦਾ ਵਾਧਾ ਹੋਇਆ ਹੈ। ਸਥਾਈ ਕਾਮਿਆਂ ਲਈ ਔਸਤ ਘੰਟਾਵਾਰ ਜਿਹੜੀ ਤਨਖਾਹ ਵਾਧਾ ਹੈ, ਉਹ 3.7% ਸੀ, ਜੋ ਦਸੰਬਰ ਵਿੱਚ ਸੋਧੇ ਹੋਏ 3.8% ਤੋਂ ਥੋੜਾ ਘੱਟ ਹੈ। ਰੁਜ਼ਗਾਰ ਦਰ ਜਾਂ 15 ਸਾਲ ਅਤੇ ਉਸ ਤੋਂ ਵੱਧ ਉਮਰ ਦੇ ਕੰਮ ਕਰ ਰਹੇ ਲੋਕਾਂ ਦਾ ਆਬਾਦੀ ਨਾਲ ਅਨੁਪਾਤ 0.1% ਵੱਧ ਕੇ 61.1% ਦਰਜ ਹੋਇਆ ਹੈ, ਜੋ ਕਿ ਲਗਾਤਾਰ ਤੀਜਾ ਮਹੀਨਾਵਾਰ ਵਾਧਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਅਲਬਰਟਾ ਦੀ ਐਨਡੀਪੀ ਦੇ ਲੀਡਰ ਨਾਹੀਦ ਨੈਂਸ਼ੀ ਹੋਰਾਂ ਨੇ ਮੰਗ ਕੀਤੀ ਆ ਕਿ ਇੱਕ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿਉਂਕਿ ਕੁਝ ਦਿਨ ਪਹਿਲਾਂ ਗਲੋਬ ਐਂਡ ਮੇਲ ਦੇ ਵਿੱਚ ਇੱਕ ਰਿਪੋਰਟ ਛਪੀ ਆ, ਜਿਹਦੇ ਵਿੱਚ ਇੱਕ ਖਤ ਜਿਹੜਾ ਲਿਖਿਆ ਗਿਆ ਹੈ ਅਲਬਰਟਾ ਹੈਲਥ ਸਰਵਿਸਿਜ਼ ਦੇ ਜਿਹੜੀ ਮੁਖੀ ਸੀਗੀ ਉਹਦੇ ਵੱਲੋਂ, ਮਿਸ ਮੈਨਜ਼ੈਪਲਸ ਉਹਨਾਂ ਦਾ ਨਾਂ ਹੈ ਜੀ।
ਪਿਛਲੇ ਦਿਨੀ ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਪਾਸੇ ਕਰ ਦਿੱਤਾ ਗਿਆ ਹੈ, ਪਰ ਉਹਨਾਂ ਨੇ ਇਹ ਦੋਸ਼ ਲਾਏ ਸੀਗੇ ਜਦੋਂ ਉਹ ਉੱਥੇ ਕੰਮਕਾਰ ਕਰ ਰਿਹਾ ਸੀ ਤਾਂ ਉਹ ਕੁਝ ਉਹਨਾਂ ਨੇ ਅਜਿਹੇ ਕੰਟਰੈਕਟ ਜਿਹੜੇ ਉਹਦੇ ਵਿੱਚ ਦੇਖੇ ਸੀਗੇ ਜਿਨ੍ਹਾਂ ਲਈ ਉਹ ਚਿੰਤਤ ਸੀਗੇ, ਔਰ ਉਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਆਡੀਟਰ ਜਨਰਲ ਵੱਲੋਂ। ਅੱਛਾ, ਜਿਉਂ ਹੀ ਉਹਨਾਂ ਨੇ ਇਹ ਗੱਲ ਲਿਆਂਦੀ ਤੇ ਹਜੇ ਉਹ ਗੱਲਬਾਤ ਆਰੰਭ ਹੋਣੀ ਸੀ ਤੇ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਪਰ ਹੁਣ ਗਲੋਬ ਐਂਡ ਮੇਲ ਦੇ ਵਿੱਚ ਉਹ ਖਬਰ ਛਪਣ ਕਾਰਨ ਆਪੋਜੀਸ਼ਨ ਪਾਰਟੀ ਦੇ ਲੀਡਰ ਨਾਹੀਦ ਨੈਂਚੀ ਹੋਰਾਂ ਨੇ ਉਸ ਗੱਲ ਨੂੰ ਫਿਰ ਚੱਕ ਲਿਆ ਜੀ, ਔਰ ਉਹ ਕਹਿੰਦੇ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿਉਂਕਿ ਬੜੀ ਹਾਈ ਲੈਵਲ ਦੀ ਉਹ ਕਹਿੰਦੇ ਕਰਪਸ਼ਨ ਜਿਹੜੀ ਆ ਉਹ ਹੋ ਰਹੀ ਆ ਅਲਬਰਟਾ ਹੈਲਥ ਸਰਵਿਸਿਜ਼ ਦੇ ਵਿੱਚ। ਉਹਦਾ ਕਾਰਨ ਕੀ ਬਣਿਆ ਜੀ? ਵੀ ਕੁਝ ਇੱਕ ਕੰਪਨੀਆਂ ਆ ਜਿਨ੍ਹਾਂ ਨੇ ਜਦੋਂ ਠੇਕੇ ਦਿੱਤੇ ਜਾਂਦੇ ਆ, ਉਹਨਾਂ ਕੰਪਨੀਆਂ ਦੇ ਠੇਕਿਆਂ ਲਈ ਜਾਂ ਜਿੱਦਾਂ ਕਹਿੰਦੇ ਹੁੰਦੇ ਪੰਜਾਬੀ 'ਚ ਵੀ ਕਿਸੇ ਦੀ ਬਾਂਹ ਮਰੋੜੀ ਜਾਂਦੀ ਆ, ਫੋਨ ਕੀਤੇ ਜਾਂਦੇ ਵੀ ਹਾਂ ਵੀ ਇਹ ਠੇਕੇ ਤੁਸੀਂ ਸਾਈਨ ਆਫ ਕਰ ਦਿਓ, ਇੱਦਾਂ ਦੀ ਗੱਲਬਾਤ। ਇਹਨਾਂ ਗੱਲਾਂ ਨੂੰ ਲੈ ਕੇ ਹੀ ਉਹ ਮੈਨਜ਼ੈਪਲਸ ਨੇ ਜਿਹੜਾ ਚਿੰਤਾ ਜ਼ਾਹਰ ਕੀਤੀ ਸੀ ਤੇ ਕੁਛ ਕੁ ਜਿਹੜੇ ਉਸ ਵੇਲੇ ਦੇ ਬੋਰਡ ਮੈਂਬਰ ਸੀ ਉਹਨਾਂ ਨੇ ਉਹਨੂੰ ਸਲਾਹ ਵੀ ਦਿੱਤੀ ਸੀ ਵੀ ਤੂੰ ਇਹ ਸਾਰੀ ਜਾਣਕਾਰੀ ਲੈ ਕੇ RCMP ਕੋਲ ਜਾ, ਪਰ ਹਜੇ ਉਹਨੇ ਉਹ RCMP ਕੋਲ ਜਾਣਾ ਸੀ ਜਦੋਂ ਪਹਿਲਾਂ ਹੀ ਉਹਨੂੰ ਉੱਥੋਂ ਕੰਮ ਤੋਂ ਹਟਾ ਦਿੱਤਾ ਗਿਆ। ਪਰ ਹੁਣ ਜਿਹੜਾ ਜੀ ਉਹ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿੰਨੇ ਵੀ ਕੰਟਰੈਕਟ ਦਿੱਤੇ ਜਾ ਰਹੇ ਸੀਗੇ ਉਹ ਸਾਰੇ ਉਹਨਾਂ ਨੇ ਬੰਦ ਕਰ ਦਿੱਤੇ ਆ ਹਾਲ ਦੀ ਘੜੀ, ਔਰ ਇਹ ਇਨਵੈਸਟੀਗੇਸ਼ਨ ਜਿਹੜੀ ਆ ਉਹ ਆਰੰਭ ਹੋ ਚੁੱਕੀ ਆ। ਔਰ ਆਡੀਟਰ ਜਨਰਲ ਹੋਣਾਂ ਦਾ ਕਹਿਣਾ ਹੈ ਵੀ ਉਹ ਸਿਰਫ ਇਸ ਗੱਲ ਦੀ ਹੀ ਘੋਖ ਨਹੀਂ ਕਰਨਗੇ, ਉਹ ਇਹਦੇ ਨਾਲ ਰਿਲੇਟਡ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਦੀ ਘੋਖ ਕਰਨਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।